ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਮੁੱਚੀ ਮਨੁੱਖਤਾ ਨੂੰ ਬਰਾਬਰੀ ਅਤੇ ਪਿਆਰ ਦਾ ਪਾਠ ਪੜ੍ਹਾਇਆ। ਹਰ ਇੱਕ ਨੂੰ ਆਪਣੇ ਧਰਮ ਵਿੱਚ ਰਹਿ ਕੇ ਜ਼ਿੰਦਗੀ ਦੀਆਂ ਖੁਸ਼ੀਆਂ ਮਾਣਨ ਦੀ ਆਜ਼ਾਦੀ ਦੀ ਸਿੱਖਿਆ ਦਿੱਤੀ। ਪਰ ਇਸ ਦੇ ਉਲਟ ਤੁਰਕ ਅਤੇ ਮੁਗਲ ਹਮਲਾਵਰ ਖੁਦ ਨੂੰ ਅਨੋਖੇ ਸਮਝਦੇ ਸਨ। ਉਹ ਦੋਨਾਂ ਹੱਥਾਂ ਨਾਲ ਮੁਲਕ ਨੂੰ ਲੁੱਟ ਰਹੇ ਸੀ ਅਤੇ ਤਲਵਾਰ ਨੂੰ ਮਜ਼ਹਬ ਦੀ ਜ਼ੁਬਾਨ ਬਣਾ ਕੇ ਹਰ ਇੱਕ ਜਾਤ ਉੱਪਰ ਆਪਣਾ ਧਰਮ ਥੋਪ ਰਹੇ ਸੀ। ਬਿਨਾਂ ਰੋਕ ਟੋਕ, ਲੁੱਟ ਖਸੁੱਟ ਅਤੇ ਮਾਰ ਕੁੱਟ ਦੇ ਇਸ ਸਮੇਂ ਵਿੱਚ ਧਰਮ ਪਰਿਵਰਤਨ ਤੋਂ ਘਬਰਾ ਕੇ ਕਸ਼ਮੀਰੀ ਪੰਡਿਤ ਗੁਰੂ ਤੇਗ ਬਹਾਦਰ ਦੇ ਕੋਲ ਮਦਦ ਮੰਗਣ ਪਹੁੰਚੇ। ਤਦ ਅੱਠ ਸਾਲ ਦੀ ਛੋਟੀ ਉਮਰ ਵਿੱਚ ਹੀ ਗੁਰੂ ਗੋਬਿੰਦ ਸਿੰਘ ਨੇ ਕਸ਼ਮੀਰੀ ਪੰਡਤਾਂ ਦੇ ਪੱਖ ਵਿੱਚ ਆਵਾਜ਼ ਉਠਾ ਕੇ ਆਪਣੇ ਗੁਰੂ ਪਿਤਾ ਨੂੰ ਇਸ ਜ਼ੁਲਮ ਦੇ ਖਿਲਾਫ ਲੜਨ ਲਈ ਕਿਹਾ। ਗੁਰੂ ਤੇਗ ਬਹਾਦਰ ਜੀ ਨੇ ਜ਼ੁਲਮ ਦਾ ਸਾਹਮਣਾ ਕੀਤਾ। ਉਹਨਾਂ ਕਸ਼ਮੀਰੀ ਪੰਡਤਾਂ ਦੇ ਮਨੁੱਖੀ ਅਧਿਕਾਰਾਂ, ਹਿਊਮਨ ਰਾਈਟਸ ਦੇ ਲਈ, ਜਦੋਂ ਇਹ ਸ਼ਬਦ ਵੀ ਇਜਾਦ ਨਹੀਂ ਹੋਇਆ ਸੀ, ਦਿੱਲੀ ਜਾ ਕੇ ਆਪਣਾ ਸ਼ੀਸ਼ ਦੇ ਦਿੱਤਾ। ਪਰ ਧਰਮ ਪਰਿਵਰਤਨ ਦਾ ਇਹ ਜ਼ੁਲਮ ਰੁਕਿਆ ਨਹੀਂ। ਦਸ਼ਮੇਸ਼ ਪਿਤਾ ਦੀ ਜਵਾਨੀ ਦੇ ਨਾਲ ਨਾਲ ਹੀ ਇਸ ਜ਼ੁਲਮ ਦੇ ਖਿਲਾਫ ਲੜਨ ਦਾ ਜਜ਼ਬਾ ਵੀ ਜਵਾਨ ਹੋ ਗਿਆ। ਉਹਨਾਂ ਨੇ ਆਪਣੇ ਵਿਚਾਰਾਂ ਨਾਲ ਅਗਿਆਨਤਾ ਦੇ ਹਨੇਰੇ ਨੂੰ ਅਤੇ ਆਪਣੀ ਤਲਵਾਰ ਨਾਲ ਜ਼ੁਲਮ ਨੂੰ ਮਿਟਾਉਣ ਦਾ ਫੈਸਲਾ ਕੀਤਾ। ਸ੍ਰੀ ਅਨੰਦਪੁਰ ਸਾਹਿਬ ਵਿੱਚ ਖਾਲਸਾ ਪੰਥ ਦੀ ਸਥਾਪਨਾ ਕੀਤੀ ਅਤੇ ਪੂਰੀ ਮੁਗਲਿਆ ਹਕੂਮਤ ਨੂੰ ਝੰਜੋੜ ਕੇ ਰੱਖ ਦਿੱਤਾ। ਲੋਕਾਂ ਦੇ ਹੱਕ, ਸੱਚ ਤੇ ਧਰਮ ਦੀ ਆਜ਼ਾਦੀ ਲਈ ਉਹਨਾਂ ਨੇ ਆਪਣਾ ਸਭ ਕੁਝ ਕੁਰਬਾਨ ਕਰ ਦਿੱਤਾ, ਆਪਣੇ ਚਾਰ ਸਾਹਿਬਜ਼ਾਦੇ ਵੀ। ਸ੍ਰੀ ਅਨੰਦਪੁਰ ਸਾਹਿਬ, ਇੱਕ ਪਾਸੇ ਠਾਠਾਂ ਮਾਰਦਾ ਸਤਲੁਜ ਦਾ ਦਰਿਆ, ਦੂਜੇ ਪਾਸੇ ਅਸਮਾਨੀ ਰੰਗ ਵਿੱਚ ਘੁਲਿਆ ਸਿਰਸਾ ਨਦੀ ਦਾ ਪਾਣੀ, ਰੰਗ ਬਿਰੰਗੀ ਹਰੀ ਭਰੀ ਵਾਦੀ ਦੀ ਬੁੱਕਲ ਵਿੱਚ ਗੁਰੂ ਜੀ ਦੇ ਚਾਰੇ ਸਾਹਿਬਜ਼ਾਦੇ ਹੱਸੇ, ਖੇਡੇ ਤੇ ਮੁਸਕਰਾਏ। ਉਹ ਨਗਾਰੇ ਦੀ ਚੋਟ ਨਾਲ ਖੁੱਲ੍ਹੀ ਹਵਾ ਵਿੱਚ ਉੱਡਦੇ ਤੇ ਲੋਕੀ ਵੇਖਦੇ ਰਹਿ ਜਾਂਦੇ।
ਗੁਰੂ ਪਿਤਾ ਜੀ ਨੇ ਹੁਕਮ ਭੇਜਿਆ ਕਿ ਮੈਨੂੰ ਚਿੱਟੇ ਹਾਥੀ ਤੇ ਬਿਠਾ ਕੇ ਵੀਰਾਂ ਦੀ ਦੌੜ ਦਿਖਾਓ।
ਮੇਰਾ ਵੀ ਤਾਂ ਨਾਂ ਲਿਆ ਸੀ।
ਹਾਂ ਹਾਂ, ਉਹ ਕਹਿੰਦੇ ਸੀ ਫਤਿਹ ਸਿੰਘ ਨੂੰ ਵੀ ਨਾਲ ਬਿਠਾ ਲਈਂ।
ਪਰ ਅ, ਮੈਨੂੰ ਤਾਂ।
ਛੇਤੀ।
ਗੁਲਾਬ ਸਿੰਘ ਜੀ, ਦੋਵੇਂ ਵੀਰ ਲੁਕਦੇ ਜਾ ਰਹੇ ਨੇ, ਤੁਸੀਂ ਹਾਥੀ ਨੂੰ ਅੱਗੇ ਕਰੋ।
ਜੁਝਾਰ ਸਿੰਘ!
ਉਹ ਦੇਖੋ, ਵੀਰ ਜੀ ਪੁਲ ਦੇ ਵੱਲ ਆ ਰਹੇ ਨੇ।
ਇਹ ਪੁਲ ਇਹ ਕੱਲ੍ਹ ਤਾਂ ਟੁੱਟਣ ਤੋਂ ਬਚਿਆ।
ਜੁਝਾਰ ਸਿੰਘ! ਹੋਲੀ ਸ਼ੇਰੋ ਹੋਲੀ, ਪਰ ਛੋਟੇ ਵੀਰ ਤੋਂ ਅੱਗੇ ਨਹੀਂ ਨਿਕਲਣਾ।
ਜੁਝਾਰ ਵੀਰ ਜੀ ਜਿੱਤ ਗਏ, ਜੁਝਾਰ ਵੀਰ ਜੀ ਜਿੱਤ ਗਏ, ਜੁਝਾਰ ਵੀਰ ਜੀ ਜਿੱਤ ਗਏ। ਗੁਲਾਬ ਸਿੰਘ ਜੀ, ਹੁਣ ਸਾਨੂੰ ਥੱਲੇ ਉਤਾਰੋ।
ਇਹ ਹੁਕਮ ਤਾਂ ਗੁਰੂ ਸਾਹਿਬ ਨੇ ਮੈਨੂੰ ਨਹੀਂ ਦਿੱਤਾ ਸੀ।
ਹੂੰ ਹੂੰ।
ਘੋੜਸਵਾਰੀ ਤੇ ਤੂੰ ਚੰਗੀ ਕਰ ਲੈਂਦਾ।
ਇੱਕ ਬ੍ਰਾਹਮਣ ਫਰਿਆਦ ਲੈ ਕੇ ਆਇਆ ਹੈ। ਗੁਰੂ ਸਾਹਿਬ ਨੇ ਆਪ ਜੀ ਨੂੰ ਉੱਥੇ ਸੱਦਿਆ।
ਹੇ ਦਸ਼ਮੇਸ਼ ਪਿਤਾ, ਮੈਂ ਬੜੇ ਬੂਹੇ ਖੜਕਾਏ, ਬੜਿਆਂ ਕੋਲ ਜਾ ਕੇ ਫਰਿਆਦ ਕੀਤੀ, ਪਰ ਕਿਸੇ ਨੇ ਮੇਰੀ ਬਾਂਹ ਨਹੀਂ ਫੜੀ। ਮੇਰੀ ਸੱਜ ਵਿਆਹੀ ਵਹੁਟੀ ਦਾ ਹਲੇ ਚੂੜਾ ਵੀ ਨਹੀਂ ਸੀ ਉਤਰਿਆ ਕਿ ਪਠਾਨ ਚੁੱਕ ਕੇ ਲੈ ਗਿਆ।
ਹੁਣ ਤਾਂ ਤੁਸੀਂ ਮੇਰੀ ਮਦਦ ਕਰ ਸਕਦੇ ਹੋ।
ਦਸ਼ਮੇਸ਼ ਪਿਤਾ ਦੇ ਦਰਬਾਰ ਚੋਂ ਕਦੇ ਵੀ ਕੋਈ ਫਰਿਆਦੀ ਖਾਲੀ ਹੱਥ ਨਹੀਂ ਮੁੜਿਆ।
ਜੋ ਹੁਕਮ ਗੁਰੂ ਪਿਤਾ।
ਆਸਾ ਮਹੱਲਾ ਪਹਿਲਾ, ਅਸ਼ਟਪਦੀਆਂ, ਘਰ ਤੀਜਾ। ਏਕ ਓੰਕਾਰ ਸਤਿਗੁਰ ਪ੍ਰਸਾਦ।
ਜਿਨ ਸਿਰ ਸੋਹਨ ਪੱਟੀਆਂ ਮਾਂਗੀ ਪਾਏ ਸਿੰਦੂਰ, ਸੇ ਸਿਰ ਕਾਤੀ ਮੁੰਨੀਅਨ ਗਲ ਵਿੱਚ ਆਵੈ ਧੂੜ। ਸਾਡੇ ਮੁਲਕ ਤੇ ਹੋਏ ਬਾਬਰ ਦੇ ਹਮਲੇ ਦਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਬਾਣੀ 'ਚ ਦੱਸਿਆ ਹੈ ਕਿਵੇਂ ਸੁਹਾਗਣਾਂ ਦੇ ਸਿੰਦੂਰ ਮਿੱਟੀ ਵਿੱਚ ਮਿਲ ਗਏ, ਜਿਨ੍ਹਾਂ ਦੇ ਸਿਰਾਂ ਤੇ ਸੋਹਣੀਆਂ ਪੱਟੀਆਂ ਸਨ, ਕਿਵੇਂ ਉਹਨਾਂ ਦੀਆਂ ਬੁਰੀਆਂ ਹਾਲਤਾਂ ਹੋ ਗਈਆਂ। ਲੋਕਾਂ ਦੇ ਦਰਦ ਨੂੰ ਆਪਣੇ ਦਿਲ ਵਿੱਚ ਸਮੋ ਕੇ ਗੁਰੂ ਸਾਹਿਬ ਨੇ ਬਾਬਰ ਨੂੰ ਕਿਹਾ ਸੀ ਕਿ ਇੰਨਾ ਕੁਝ ਵੇਖ ਕੇ ਵੀ ਤੈਂ ਕੀ ਦਰਦ ਨਾ ਆਇਆ?
ਦਾਦੀ ਮਾਂ, ਐਨਾ ਜ਼ਾਲਮ ਸੀ ਬਾਬਰ? ਉਹਦੇ ਰਾਜ 'ਚ ਲੋਕੀ ਐਨੇ ਦੁਖੀ ਸੀ?
ਆ ਜਿਹੜਾ ਦਿੱਲੀ ਦੇ ਤਖਤ ਤੇ ਬੈਠਾ ਹੈ, ਇਹਦੇ ਰਾਜ 'ਚ ਕਿਹੜਾ ਕੋਈ ਸੁਖੀ ਹੈ?
ਵੀਰ ਜੀ, ਤੁਸੀਂ ਔਰੰਗਜ਼ੇਬ ਦੀ ਗੱਲ ਕਰਦੇ ਹੋ ਨਾ?
ਹਾਂ, ਉਸ ਪੱਥਰ ਦਿਲ ਇਨਸਾਨ ਦੀ। ਜ਼ੁਲਮ ਕਰਨਾ ਤਾਂ ਜਿਸ ਦੀ ਆਦਤ ਬਣ ਚੁੱਕੀ ਹੈ।
ਜ਼ਾਲਮਾਂ ਦੇ ਜ਼ੁਲਮਾਂ ਬਾਰੇ ਤਾਂ ਤੁਸੀਂ ਬਥੇਰਾ ਜਾਣਦੇ ਹੋ। ਦਾਦੀ ਮਾਂ ਜਿਹੜੀ ਗੁਰਬਾਣੀ ਸਿਖਾਉਂਦੀ ਹੈ, ਉਹ ਵੀ ਸਭ ਨੂੰ ਯਾਦ ਹੈ ਜਾਂ ਨਹੀਂ?
ਬਾਣੀ ਤਾਂ ਸਹਿਜ ਹੁੰਦੀ ਹੈ ਗੁਰੂ ਮਾਤਾ, ਆਪੇ ਕੰਠ ਹੋ ਜਾਂਦੀ ਹੈ।
ਹਾਂ ਗੁਰੂ ਮਾਤਾ, ਸੁਣੋ ਫਿਰ। ਆਦਿ ਗੁਰੂ ਨਮੇ, ਜੁਗਾਦ ਗੁਰੂ ਨਮੇ, ਸਤ ਗੁਰੂ ਨਮੇ, ਸ੍ਰੀ ਗੁਰੂ ਦੇਵੇ ਨਮੇ।
ਇਹ ਦੋਵੇਂ ਤਾਂ ਖਰੇ ਉਤਰੇ ਨੇ ਜੁਝਾਰ ਸਿੰਘ। ਤੇ ਤੁਹਾਡੀ ਸੰਸਕ੍ਰਿਤ ਤੇ ਫਾਰਸੀ ਦੀ ਪੜ੍ਹਾਈ ਠੀਕ ਚੱਲ ਰਹੀ ਹੈ?
ਗੁਰੂ ਮਾਤਾ, ਹੁਣ ਤਾਂ ਸੰਸਕ੍ਰਿਤ ਤੇ ਫਾਰਸੀ ਬੋਲਣੀ ਨਹੀਂ, ਲਿਖਣੀ ਵੀ ਜਾਣਦੇ ਆ।
ਗੁਰੂ ਮਾਂ, ਵੀਰ ਜੀ ਤਾਂ ਹੁਣ ਘੋੜੇ ਦੀ ਲਗਾਮ ਚੰਗੀ ਤਰ੍ਹਾਂ ਖਿੱਚ ਲੈਂਦੇ ਨੇ।
ਅੱਛਾ।
ਹੁਣ ਤਾਂ ਮੈਦਾਨੇ ਜੰਗ ਵਿੱਚ ਸ਼ੂਕਣ ਵਾਲੀ ਤਲਵਾਰ ਤੇਰੇ ਪੁੱਤਰ ਦੇ ਹੱਥਾਂ 'ਚ ਖੇਡੇਗੀ। ਕੀ ਸੋਚਣ ਲੱਗ ਪਏ ਗੁਰੂ ਮਾਂ?
ਬੇਟਾ, ਸ਼ਸਤਰ ਧਾਰਨ ਕਰਕੇ ਯੁੱਧ ਵਿੱਚ ਜਾਣ ਤੋਂ ਪਹਿਲਾਂ ਜਿਵੇਂ ਤੇਰਾ ਵੱਡਾ ਵੀਰ ਸੋਹਣਾ ਗੱਭਰੂ ਜਵਾਨ ਲੱਗਦਾ ਹੈ, ਤੂੰ ਵੀ ਉਸੇ ਤਰ੍ਹਾਂ ਲੱਗਿਆ ਕਰੇਂਗਾ।
ਗੁਰੂ ਮਾਂ, ਤੁਹਾਡੇ ਆਸ਼ੀਰਵਾਦ ਤੋਂ ਬਿਨਾਂ ਭਲਾ ਮੈਂ ਮੈਦਾਨੇ ਜੰਗ ਵਿੱਚ ਕਿਵੇਂ ਜਾਵਾਂਗਾ? ਉਦੋਂ ਖੁਦ ਹੀ ਦੇਖ ਲੈਣਾ।
ਪਰਮਾਤਮਾ ਤੈਨੂੰ ਤੇਰੇ ਵੀਰ ਵਾਂਗੂ ਸ਼ਸਤਰ ਵਿੱਦਿਆ ਵਿੱਚ ਨਿਪੁੰਨਤਾ ਬਖਸ਼ੇ। ਤੇਰਾ ਗੱਤਕਾ ਕਿਵੇਂ ਚੱਲ ਰਿਹਾ ਹੈ?
ਉਹ ਗੁਰੂ ਮਾਂ, ਇਹ ਹਮੇਸ਼ਾ ਮੈਨੂੰ ਆਪਣੀ ਗੱਲਾਂ ਚ ਲਾ ਲੈਂਦੇ ਨੇ।
ਦਾਦੀ ਮਾਤਾ।
ਹਾਂ, ਜਾਓ।